ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਜੀ ਅੱਜ ਦੀ ਵੀਡੀਓ 'ਚ। ਲੈ ਬਈ, ਅੱਜ ਤਾਂ ਠੇਕੇ ਪਰ ਆ ਬੰਦਾ, ਅੱਜ ਕੰਮ ਜ਼ਿਆਦਾ ਕਰੂੰਗੇ ਅੱਜ ਲੱਗਦਾ ਹੈ। ਉਤਨਾ ਹੀ ਹੋਊਗਾ, ਦੇਖ ਲਾ। ਰੁਪਈਆ 6500 ਮੰਗਦੇ ਆ ਜੀ, 6500 ਗੰਨਾ ਬਿਜਾਈ ਦਾ। ਮੈਂ ਕਹਿੰਦਾ ਦਿਹਾੜੀ ਪਰ ਨਹੀਂ ਲੋਟ। ਓ ਹੈ ਦੇਵਰਾਜ, ਦਿਹਾੜੀ ਪਰ ਨਹੀਂ ਠੀਕ, ਆਪਾਂ ਦਿਹਾੜੀ ਪਰ ਬੀਜਿਆ ਤਾ ਪਿਛਲੀ ਵਾਰੀ, ਦੇਖ ਲਾ। ਓ ਜਿਹੜਾ ਕੋਈ ਖਰਾਬ ਹੋਇਆ ਕੱਢੀ ਜਾਇਓ, ਠੀਕ ਆ? ਸੁੱਕ ਗਿਆ, ਮੈਨੂੰ ਪਤਾ, ਜੜ ਹਿੱਲ ਕੇ। ਹਾਂ, ਉਸਕੋ ਇੱਕ ਸਾਈਡ ਰੱਖ ਦਿਓ, ਸਿੱਟਿਓ ਨਾ ਵਿੱਚ ਨਾ, ਅੱਗਾਂ 'ਚ ਨਾ ਸਿੱਟਿਓ, ਸਾਈਡ ਪਰ ਰੱਖ ਦਿਓ। ਡੰਗਰਾਂ ਨੂੰ ਪਾ ਲਾਂਗੇ ਜਾਂ ਕੁਝ ਹੋਰ ਕਰ ਲਾਂਗੇ। ਕਿੰਨੀਆਂ ਭਰੀਆਂ ਘੜੂੰਗੇ? ਹੈਂ? 70 ਤਾਂ ਬਹੁਤ ਆ, ਆਰਾਮਦਾਰੀ ਸੇ ਹੋ ਜਾਏਗਾ 70 ਮੇਂ। ਆਹੀ ਜੀਆਂ 70 ਭਰੀਆਂ ਬਹੁਤ ਆ, ਆਰਾਮਦਾਰੀ ਆ ਹੋ ਜਾਣਾ। ਕੋਈ ਨਹੀਂ, ਦੋ ਚਾਰ ਘੱਟ ਘੜ ਲਿਓ, 65 ਘੜ ਲਿਓ, ਘਟ ਗਿਆ ਫੇਰ ਆ ਜਿਓ, ਕਿਹੜੇ ਦੂਰ ਆ। ਠੀਕ ਆ, ਚਲੋ ਘੜੋ। ਮਿਲੋ ਜੀ ਮਲਕੀਤ ਬਾਈ ਨੂੰ। ਸਤਿ ਸ੍ਰੀ ਅਕਾਲ ਜੀ ਨਾਲੇ। ਹੋਰ ਫੇਰ?
ਵਧੀਆ, ਵਧੀਆ।
ਆ ਲੱਡੂਆਂ ਦਾ ਡੱਬਾ ਦਿੰਦਾ, ਕਾਪੀ ਪੈਨ ਦੇਤਾ, ਜਿੱਕਣਾ ਮੈਂ ਸਕੂਲ ਚੱਲਿਆ ਹੁੰਦਾ।
ਦੇਖਾ ਡੱਬਾ ਬਣਾਇਆ ਨਾ ਲੱਡੂਆਂ
ਦਾ। ਦੇਖੋ। ਉਹ ਪਹਿਲਾਂ ਇੱਧਰ ਤੇ ਇੱਧਰ ਨੂੰ ਮਿਣੋ। ਅੱਜ ਲੱਗੇ ਪਪੂਲਰ ਲਾਉਣ ਹੈ। ਖੇਤ ਚੌਰਸ ਆ?
ਖੇਤ ਚੌਰਸ ਨਹੀਂ ਹੈਗਾ, ਤੈਨੂੰ ਉਹੀ ਦੱਸਦਾ ਮੈਂ।
ਠੀਕ ਆ।
ਖੇਤ ਚੌਰਸ ਨਹੀਂ ਹੈਗਾ। ਹੁਣ ਮਿਣ ਕੇ ਹੀ ਦੇਖ ਲਈ ਆਏ ਪਹਿਲਾਂ।
ਹਾਂ, ਮਿਣੇ ਹੋਣਾ। ਇੱਧਰ ਨੂੰ ਤਾਂ ਚੌਰਸ ਹੋਊਗਾ।
ਕਿੱਧਰ ਨੂੰ?
ਇੱਧਰ ਨੂੰ ਤਾਂ।
ਇੱਧਰ ਨੂੰ ਵੀ ਸਾਲਾ ਫਰਕ ਨਾ ਹੋਵੇ ਇਹਦਾ।
ਇੱਧਰ ਨੂੰ ਕੋਈ ਚੱਕਰ ਨਹੀਂ ਆਪਾਂ ਨੂੰ, ਜੇ ਫਰਕ ਹੋਇਆ ਵੀ।
ਆ ਸਾਈਡ 'ਤੇ ਨਿਕਲ ਜਾਣਾ।
ਉਹ ਤਾਂ ਸਾਈਡ 'ਤੇ ਨਿਕਲ ਜਾਣਾ। ਉੱਧਰ ਨੂੰ ਫਰਕ ਨਾ ਪਵੇ, ਫੇਰ ਤੇਰੀ ਲਾਈਨਾਂ ਵਿੰਗੀਆਂ ਹੋ ਜਾਣੀਆਂ।
ਕਿੱਧਰ ਨੂੰ ਨਾ ਪਵੇ?
ਇੱਧਰ ਨੂੰ ਨਾ ਪਵੇ।
ਆਏ ਨੂੰ?
ਹਾਂ।
ਉਹੀ ਕਹਿਣਾ ਮੈਂ।
ਕਿਉਂਕਿ ਲਾਈਨ ਆਪਾਂ ਨੇ ਇਹ ਲੋਟ ਲਾਉਣੀ ਆ ਨਾ।
ਮੋਟੇ ਮੋਟੇ ਕਰਮਾ ਮਿਣਿਆ ਮੈਂ ਲਟਕੇ।
ਫੀਤਾ ਪਾ ਨਾ ਪੂਰਾ ਪ੍ਰੋਪਰ, ਤਾਂ ਹੀ ਨਿਸ਼ਾਨੀ ਲੱਗੂਗੀ ਵੀ ਕਿੰਨੇ ਪੇ ਲਾਈਨ ਆਉਣੀ ਆ।
ਸੜਕ ਤੇ ਹੀ ਪਾਵਾਂ, ਸੜਕ ਤੇ ਹੀ ਪਾਵਾਂ, ਤਾਂ ਹੀ ਗੱਲ ਬਣਨੀ ਹੈ।
ਉਹ ਉੱਥੇ ਤੇ ਹਾਂ ਸੜਕ ਯਾਰ, ਕਲਮਾਂ ਕਾ ਨਹੀਂ ਪਤਾ ਲੱਗਣਾ।
ਉਹ ਸੜਕ ਤੇ ਪਾਵਾਂ ਫੀਤਾ।
ਹਾਂ।
ਸੜਕ ਤੇ ਹੀ ਪਾਉਂਗਾ ਹੁਣ ਉੱਥੇ ਤੇ।
ਹਾਂ।
ਆ ਤਾਂ ਵਾਧਾ ਘਾਟਾ ਇੱਥੇ ਉੱਪਰ ਬੂਟੇ ਪਿੱਛੇ ਛੱਡ ਦੇਣੇ ਆ।
ਹਾਂ।
ਪਿੱਛੇ ਛੱਡ ਦੇਣੀ, ਇੱਕਣਾ ਹੋਣਾ।
ਉਹ ਤਾਂ ਹੋ ਜਾਣਾ।
ਤਾਰ ਦੇ ਇਹਨਾਂ ਨੂੰ ਕਹਿਣਾ ਵੀ ਦੂਰ ਲਾਈ ਆ ਥੋੜਾ ਜਿਹਾ, ਠੀਕ ਨਹੀਂ? ਆਹ ਥਾਈ ਤਾਂ ਲੱਗੇ ਜਾਣੇ। ਉਹ ਹੁੰਦੇ ਰਹਿਣਾ ਇੱਕ ਅੱਧੀ ਲਾਈਨ। ਇੱਧਰ ਵੀ ਨਿਕਲਣੇ ਆ ਫਿਰ।
ਉਹ ਤਾਂ ਹੈਗਾ।
ਸਾਈਡ ਤਾਂ ਇੰਨੀ ਜਗ੍ਹਾ ਬਹੁਤ ਆ ਪੰਮੇ ਆ।
ਹੈਂ?
ਇੰਨੀ ਬਹੁਤ ਆ।
ਬਹੁਤ ਆ।
ਵਾਧੂ ਆ। ਠੀਕ। ਬੀਟਰ ਐਂ ਘੁੰਮੀ ਜਾਣਾ।
12 ਕੁ ਫੁੱਟ ਬਹੁਤ ਆ।
ਲਾ ਦੇਖਦੇ ਆ ਕਿੰਨੀ ਬਣਦੀ ਆ।
ਲਿਆ ਉਹਨੂੰ ਫੀਤਾ।
ਕਿੱਧਰ ਗਿਆ ਲਾਈਟਰ ਨਾ? ਇਹ ਕਰੀਏ ਖੇਤ ਦੀ।
ਹਾਂ, ਜਿੱਥੇ ਤੱਕ ਤੇਰਾ ਖੇਤ ਆ।
ਤਾਂ ਮੇਰਾ ਇੱਥੇ ਥਾਈ, ਇੱਥੇ ਇੱਕ ਲਾਈ ਵੀ ਨਾ।
ਇੱਥੇ ਨਹੀਂ।
ਮਿੱਟੀ ਉਰੇ ਥਾਈ ਆਈ ਵੀ, ਉਰੇ ਤੇ ਕਰੀਏ ਸਟਾਰਟ।
ਹਾਂ, ਉਰੇ ਤੇ ਗੱਲ ਆ।
ਆਪਾਂ ਨੇ ਕਿਹੜਾ ਪੱਕੀ ਮਿਰਚ ਦੀ ਗੱਲ ਲੱਗੇ ਉਰੇ। ਇੱਥੇ ਲਾ ਲਾ ਬਸ।
ਹਾਂ।
50 ਪਰ ਨਿਸ਼ਾਨੀ ਕੱਢ ਲਾ।
ਲਾਈ ਜਾਣੀ ਹੁਣ ਨਿਸ਼ਾਨੀ।
ਨਾ, ਨਿਸ਼ਾਨੀ ਤਾਂ ਲਾਈ ਜਾਣੀ, ਹੁਣ 50 ਫੁੱਟ ਕੱਢ ਲਾ।
ਇਹ 50 ਫੁੱਟ ਆ ਇਹ।
ਉਹ ਆਹੋ ਫਿਰ।
ਆਉਣ ਲੱਗਾ ਤਾਂ ਹੀ ਰੋਕਦਾ ਉਧਰ।
ਹਾਂ, ਬੱਸ ਕਰ, ਮੇਰੇ ਗਲ ਪੈ ਜਾ।
ਹਾਂ। ਆ ਜਾ ਬਈ ਓਏ।
ਬਸ ਜਾ। ਲੈ ਜਾ, ਲੈ ਜਾ ਇੱਕਣੀ।
ਤਾਰਾ ਲਵੇੜ ਦੀ, ਤਾਜ਼ੇ ਪੈਸੇ ਲੱਗੇ ਵੇ ਆ।
ਆਹੋ, ਨਹੀਂ ਕੱਟ ਲੈਣੇ ਨੇ ਤੇਰੇ ਸਾਰੇ ਹੀ। ਆਹੋ ਦੇ ਕਹਿੰਦਾ ਮੇਰੇ ਕੋਲ ਵੀ ਹੈਗੇ ਆ ਫੀਤਾ।
ਆਪਣਾ ਕਾਹਦੇ ਨਹੀਂ ਕੱਢਿਆ?
ਤੈਂ ਕਿਹਾ ਉਹਨੂੰ ਕਿਹਾ? ਅੱਗੇ ਆ।
ਹਾਂ, ਹਾਂ, ਚਲੋ। ਮੈਂ ਨਿਕਾ ਗੱਲ, ਹੋਰ ਗੱਲ ਕੁਛ ਨਹੀਂ
ਕਰਨੀ। ਹਾਂ। ਆਗਾ ਨੂੰ ਕੱਢਦਾ ਪਰ ਰਹਿਣ ਦੇ।
ਕਿਉਂ?
ਇਹ ਕਿਤੇ 50 ਫੁੱਟ ਲਾਈਨ ਲਾਉਣੀ ਆ, ਤੇ ਲਾਈਨ ਤਾਂ ਬਾਅਦ ਚ ਲੱਗਣੀ, ਤਾਂ ਖੇਤ ਮਿਣਦਾ ਉਹ।
ਚਲੋ, ਚਲੋ, ਚਲੋ।
ਉਹ ਉਹਨੂੰ ਨਿਸ਼ਾਨੀ ਤਾਂ ਲਾ ਲੈਣ ਦੇ। ਚੱਲ। 100 ਹੋ ਗਿਆ। ਲੈ ਬਾਈ, ਭੱਜਣ ਨਹੀਂ ਦਿੰਦਾ ਹੈਗਾ। ਮੈਂ ਨਾਲ ਨਿਸ਼ਾਨੀਆਂ ਲਾ ਕੇ ਦੇਤੀਆਂ ਜੀ, ਕਹਿੰਦਾ ਹੁਣ ਅਖੀਰਲੀ ਵੀ ਲਵਾ ਕੇ ਜਾਓ, ਦੱਸ ਹੈ।
ਹੋਰ ਕੌਣ ਕਰੇਗਾ? ਮਾਸਟਰ ਤਾਂ ਤੁਸੀਂ ਬਣੇ।
ਹਾਂ, ਮਾਸਟਰ ਬਣਾਇਆ ਪਿਆ ਮੈਨੂੰ।
ਵਕੀਲ ਤਾਂ ਤੂੰ ਹੈਗਾ।
ਹਾਂ।
ਵਕੀਲ ਹੈ ਨਾਲ।
14 ਲਾਈਨਾਂ ਹੋ ਗਈਆਂ।
14 ਹੋ ਗਈਆਂ। ਹਾਂ। ਹੁਣ ਇੱਧਰੋਂ ਦੇਖਦੇ ਕਿੰਨੇ ਬੂਟੇ ਲੱਗਦੇ, ਤਾਂ ਚੱਲ ਇਹਨਾਂ ਨੇ 6 ਫੁੱਟ ਪਰ ਲਾਉਣਾ।
ਉਹ ਤਾਂ 6 ਪਰ ਇਹਨਾਂ ਨੇ ਲਾਈ ਜਾਣਾ, ਜਿੰਨੇ ਲਾਗੇ ਲਾਗੇ। ਚਾਹੇ ਆ ਇਹਨੂੰ ਮਿਣ ਲਾ, ਤੈਨੂੰ ਦੱਸ ਦਿੰਦਾ ਕਿੰਨੇ ਬੂਟੇ ਲੱਗਣੇ ਤੇਰੇ। ਖੇਤ ਮਿਣ ਲਾ ਸਾਰਾ ਹੀ।
ਉਹ ਬੂਟੇ ਸੈੱਟ ਕਰਨੇ ਪੈਣੇ ਦੇਖ ਕੇ।
ਉਹ ਤਾਂ ਤਾਰਾਂ ਦੇ ਹਿਸਾਬ ਨਾਲ ਹੋਣੇ ਬਾਈ।
ਤੁਸੀਂ ਨਾ ਚਾਰ ਖੱਡੇ ਉਰੇ ਹੀ, ਦੋ ਤਿੰਨ ਖੱਡੇ ਉਰੇ ਹੀ ਛੱਡੀ ਜਾਇਓ। ਉਹ ਪਾਲਾ ਖੁੰਝਾ ਛੱਡੇ ਦਿਓ, ਮੈਂ ਤੁਹਾਡੇ ਕੋਲ ਖੜ ਕੇ ਫੇਰ ਕਰਾਉਂਗਾ ਉਹਨਾਂ ਨੂੰ।
ਠੀਕ ਹੈ ਜੀ।
ਇੱਧਰ ਇੱਧਰ ਕਰ ਦਿਓ ਹਲੇ।
ਫਿਰ ਇਹ ਦੇਖ ਕੇ ਦੱਸੂਗਾ, ਅੱਖ ਦੀ ਨਿਗਾਹ ਹੈਗਾ, ਫੇਰ ਤੁਸੀਂ ਬੂਟਾ ਲਾਉਣਾ।
ਠੀਕ ਹੈ ਜੀ।
ਚੱਲ ਰੱਸੀ ਲਾਉਣੀ ਪੈ ਜਾਵੇ ਤਾਰ ਦੇ ਥੱਲੇ। ਠੀਕ ਨਹੀਂ ਗੱਲ? ਹਾਂ। ਰੱਸੀ ਸਾਡੀ ਲਾਈਨ ਆਏ ਵੀ ਆਏ ਉਹ ਦਿਖੇ। ਚਾਹੇ ਰੱਸੀ ਲਾਉਣੀ ਪੈ ਜਾਵੇ ਤੈਨੂੰ ਕਾ।
ਹਾਂ।
ਠੀਕ ਹੈ?
ਠੀਕ ਆ। ਲੱਗ ਜਾਣਾ ਤੇਰਾ 600 ਬੂਟਾ, 500-600 ਬੂਟਾ ਲੱਗ ਜਾਣਾ। ਹਾਂ, ਹੁਣ 14 ਲਾਈਨਾਂ ਹੋ ਗਈਆਂ। ਉਹ ਫੇਰ ਤਾਂ ਬਹੁਤ ਲੱਗ ਜਾਣੇ। ਫੇਰ ਤਾਂ 14 ਛੀਕਾ 84 ਹੋ ਗਿਆ।
700 ਬੂਟਾ ਲਾਇਆ ਵੀ ਲੱਗੂਗਾ ਜੀ।
ਹਾਂ, ਫੇਰ 84 ਹੋਈ ਹੈ, 840 ਹੋ ਗਿਆ ਫਿਰ। ਹਾਂ।
ਫੇਰ ਨਹੀਂ ਲੱਗਦੇ, ਉਹ ਖੇਤ ਲੰਬਾ ਜ਼ਿਆਦਾ।
ਜੇ 60 ਬੂਟੇ ਲੱਗ ਗਏ ਆਈ ਨੂੰ। ਤੈਨੂੰ ਕਿਹਾ ਫੀਤਾ ਪਾ ਦੇ, ਹੁਣ ਦੱਸ ਦੇਣਾ ਕਿੰਨੇ ਬੂਟੇ ਲੱਗਣੇ, ਬਸ ਜਾਂਦਾ ਹੋਇਆ ਫੀਤਾ ਪਾ ਲਾ ਉਧਰ ਨੂੰ। ਹਨਾ ਬਈ?
ਹਾਂਜੀ, ਹਾਂ।
ਡੱਕੇ ਦੇ ਪਾ ਲੈਣੇ ਆਪਾਂ ਨੇ।
ਡੱਕੇ? ਡੱਕੇ ਤੇ ਕਾਹਨੂੰ, ਸਿਰੇ ਤੇ ਪਾ ਲਈ ਚਾਹੇ, ਉਹ ਤਾਂ 26 ਫੁੱਟ ਜਗ੍ਹਾ ਛੱਡ ਹੋ ਜਾਣੀ ਆਦੋ ਵਾਲੇ। ਚੱਲ ਉੱਥੀ ਨੂੰ।
ਹੁਣ ਆਪਣਾ ਇਕੱਠਾ ਹੀ ਮਿਣ ਦਿਓ ਉਰੇ, ਆਪਾਂ ਤਾਂ 12ਵਾਂ ਲਾਈਨ ਕੱਢਣੀ ਆ ਇਹ। ਹੁਣ 18, 18, 18.5, 18, 19। ਨਾ, ਨਾ।
18.5, 18.5, 19 ਕਹਿੰਦਾ।
ਇਹ ਬਣ ਗਿਆ।
36, 37 ਫੁੱਟ ਇੱਕ ਹੋ ਗਿਆ, 13 ਇੱਕ ਹੋ ਗਿਆ।
ਹੈਂ?
50 ਫੁੱਟ ਕਰ ਦੇ ਪੂਰਾ।
ਪੂਰਾ 50?
ਉਧਰ 13 ਹੀ ਛੱਡੀ ਤੀ ਆਪਾਂ ਨੇ।
ਲਾਈ ਵੀ ਉੱਪਰ ਨਿਸ਼ਾਨੀ।
50 ਫੁੱਟ ਪੂਰਾ ਲਾਈ ਤੀ। ਆਹ ਹੈ 50 ਪਰ। ਆਹ ਹੈ 50। ਆ ਜਾਣਾ ਉਰੇ, ਆ ਜਾਣਾ 50।
ਆਹੀ ਆ 50 ਪਰ।
ਇਹ ਲੈ।
ਆ ਦੇ। ਹਾਂ, ਬਸ ਠੀਕ ਆ।
50 ਪਰ ਆ ਜਾ ਓਏ।
ਬਸ, ਬਸ।
ਹੁਣ ਇੱਧਰ ਡੱਕਾ ਮਿਣ ਪਹਿਲਾਂ।
ਚਲਾ ਬੱਚੇ, ਚਲਾ।
ਆਇਆ।
ਆਇਆ ਕੋਚ ਸਾਹਿਬ। 18 18 36 ਇੱਕ ਹੋ ਗਿਆ।
ਆਈ ਆ, ਹਾਂ।
ਠੀਕ ਆ, 3 3 6। ਅੱਧਾ ਫੁੱਟ ਪਿੱਛੇ ਜਾਣੀ ਨਿਸ਼ਾਨੀ ਇਹ।
ਕਿਹੜੀ?
ਇਹ।
ਅੱਧਾ ਫੁੱਟ?
49.5 ਫੁੱਟ ਤੇ ਜਾਣੀ ਆ।
ਅੱਧਾ ਫੁੱਟ ਪਿੱਛੇ ਕਰ ਦਿੰਦੇ।
ਪਤਾ ਕਾਹਤੇ? 18 18 36। ਉਹ ਸਵਾ 3, ਆਪਾਂ 3 ਇੰਚ ਲਾਉਂਦੇ ਆ ਨਾ, ਉਹ 18.5 ਹੀ ਬਣਦਾ, ਮਤਲਬ 36.5 ਬਣਦਾ। 13।
ਉਹ ਇੱਧਰ ਨਹੀਂ ਆ।
49, 49.5 ਫੁੱਟ ਪਰ ਜਾਣੀ ਆ।
ਹਾਂ, ਹੈ ਹੋਰ ਬਹੁਤ ਹੈ ਇੰਨਾ।
ਹਾਂ, ਬਸ।
ਖੜ ਜਾ, ਹੁਣ ਮਿਲ ਲੈਣ ਦੇ, ਖੜ ਜਾ, ਇੱਧਰ ਤੇ ਮਿਲਣਾ ਆਪਾਂ ਨੇ, ਜਗ੍ਹਾ ਨਹੀਂ ਛੱਡਣੀ। ਜਗ੍ਹਾ ਛੱਡਣੀ ਇੱਧਰ।
ਹਾਂ, ਜਗ੍ਹਾ ਛੱਡ ਕੇ ਮਿਣ।
ਚੱਲ ਬਈ, ਹੋ ਉੱਧਰ ਲਾਈਟ।
ਪਹਿਲਾਂ ਆਹ ਬੂਟੇ ਮਿਣ, ਉਹਦੇ ਕਿੰਨੇ ਦੂਰ ਲੱਗੇ ਹੋਏ ਆ।
ਆਹ ਬੂਟੇ ਮਿਣ ਤਾਂ ਕਿੰਨੀ ਦੂਰ ਹੋਏ ਆ।
ਆ ਉਹਦੇ ਵੀ 13, ਤੂੰ ਵੀ 13 ਛੱਡ ਦੇ, ਜਿੰਨਾ ਅਗਲੇ ਨੇ ਛੱਡਿਆ ਵਾ।
ਡੌਲ ਛੱਡੀ ਵੇ ਅਗਲੇ ਨੇ।
ਉਹ ਪਰਾਂ ਲਾ, ਪਰਾਂ, ਪਰਾਂ, ਪਰਾਂ ਡੱਕਾ, ਪਰਾਂ ਲਾ ਛੋਟੂ।
ਉੱਥੇ ਲਾ। ਕਿੱਥੇ ਆ ਨਿਸ਼ਾਨੀ? ਇੱਥੇ ਆ ਹੈਗਾ ਨਿਸ਼ਾਨੀ। ਆਹੋ, ਚੱਲ। ਹੁਣ ਕਿੰਨੀ ਛੱਡੀ ਇੱਥੇ?
13।
13 ਸਣੇ ਡੌਲ ਸੀ।
ਉਹ ਚੱਲ ਜਿੰਨਾ ਤੇਰਾ ਖੇਤ ਆ ਛੱਡ ਲਾ, ਜਿੰਨਾ ਜੀ ਕਰਦਾ, 12 ਵੀ ਛੱਡ ਲਾ। ਆਹ।
12 3 ਕਰ ਦੋ ਨੇ।
ਚੱਲ 12 3 ਕਰ ਲਾ ਤਾਂ ਵੀ ਕੁਛ ਨੀ। ਇਹ ਇੱਧਰ ਨੂੰ ਨਿਸ਼ਾਨੀ ਆਪਣੀ ਆਹ ਹੈ, ਉਰੇ, ਉਰੇ ਆਉਣਾ ਡੱਕਾ, ਕਿੱਥੇ ਦੀ ਨਿਸ਼ਾਨੀ ਹੈ? ਆਹ ਨਿਸ਼ਾਨੀ ਹੈ। ਇਹ ਇੱਥੇ ਕਰ ਦਿੱਤਾ, ਹੋ ਗਿਆ ਅੱਧਾ ਫੁੱਟ? ਅੱਧਾ ਫੁੱਟ ਹੋ ਗਿਆ।
ਬਾਈ ਮੈਨੂੰ ਨਹੀਂ ਪਤਾ, ਆਪਣੀ ਨਿਸ਼ਾਨੀ ਲਾ ਉੱਥੇ ਅੱਧਾ।
50 ਫੁੱਟ ਹੋ ਗਈ ਆਹ।
ਹਾਂ।
ਆ ਲੈ, ਅੱਧਾ ਫੁੱਟ ਹੋ ਗਿਆ।
ਬਸ ਠੀਕ ਆ, ਆਪਣਾ ਦੇਖ ਲੈ, ਬਾਅਦ ਚ ਮੇਰੇ ਗਲ ਨਾ ਪਈਂ ਲਾਈਨ ਵੀ ਮੇਰੇ ਗਲ ਕਾਹਤੇ ਪਾਊਂਗਾ?
ਹੋਊ। ਪਾਊਂਗਾ ਜਿੱਦਣ ਮੋਟੇ ਹੋ ਗਏ ਉਦਣ।
ਆਪਣੀ ਮਿਣ, ਮੈਂ ਤਾਂ ਕਹਿੰਦਾ ਤੈਨੂੰ।
ਕੱਢ ਉਰੇ।
ਆਪਣੀ ਮਿਣ। ਦੇਖਦਾ ਤੇਰੀ ਕਿੱਧਰ ਆਉਂਦੀ ਆ।
ਲੈ, ਦੇਖ ਲੈ। ਹੈਗੀ ਅੱਧਾ ਫੁੱਟ? ਮੈਂ ਮਿਣ ਕੇ ਦਿਖਾ ਦੇਵਾਂ?
ਜ਼ਿਆਦਾ ਅੱਧੇ ਤੇ ਕਰਤੀ ਨੇ।
ਯਾਰ, ਇੰਨਾ ਵੀ ਹੁਣ ਤੂੰ
ਹੈ ਵੀ ਇੱਥੇ ਲਾਤੀਆਂ, ਆਪਣਾ ਹੁਣ ਛਾਂਗਦਾ ਰਹੀਂ ਬੂਟਿਆਂ ਨੂੰ, ਠੀਕ ਆ?
ਡੱਕੇ ਕੋਲ ਤੇ ਕਿੱਥੇ?
ਉਹ ਡੱਕੇ ਕੋਲ ਤੇ ਮਿਣ। ਪਹਿਲਾਂ ਵੀ ਮਿਣਦੇ ਵੀ 13 ਫੁੱਟ ਪਰੇ ਡੱਕਾ, 12 ਪਰ। ਲਾਈਂ ਸਿਰੇ ਲਾਈਂ। ਲਾ ਸਿਰੇ। ਹਾਂ ਬਾ ਠੀਕ ਆ ਡੱਕਾ।
12
ਠੀਕ ਆ, ਬਾਕੀ ਮਿਣ ਕੇ ਲਾਉਣੀ ਆ ਤੁਸੀਂ। ਠੀਕ ਹੈ ਜੀ। ਇੱਕ ਠੀਕ ਆ ਗਿਆ ਹੋਣਾ, ਬਾਕੀ
ਚੱਲ ਇੱਥੇ ਤੇ ਸ਼ੁਰੂ ਕਰ ਲੈ।
ਡੱਕੇ ਮਿਣ ਕੇ ਲਾਉਣੇ ਸਰਜੀਤ।
ਕੱਢ ਲਾ 50।
ਆਪਣੇ ਕੋਲ ਸਾਰੇ ਕੁਛ ਹੈ।
ਬਾ ਠੀਕ ਹੀ ਆ ਡੱਕਾ, ਚੱਲ। ਬਾ ਤਾਰਾਂ ਤੇ 10 ਫੁੱਟ ਛੱਡ ਕੇ ਲਾਈਏ ਇਹਨੂੰ, ਮੈਂ ਇਹਨੂੰ ਕਹਿ ਤਾ ਬਾਈ ਨੂੰ ਵੀ ਨਹੀਂ ਦੇਖ ਲੈ, ਫੇਰ ਬਿਜਲੀ ਵਾਲਿਆਂ ਨੇ ਠਾਹ ਠਾਹ ਵੱਢਣੇ ਆ।
ਉਹ ਡੱਕਾ ਲਹਿਰ ਮਾਰੀ ਜਾ ਥੱਲੇ। 50 ਪਰ ਮਾਰ, 50 ਪਰ।
ਚਲੋ, ਹਟੋ।
ਚੱਲ।
ਚੱਲ।
ਆ ਜਾ ਬਈ।
ਚੱਲ, ਚੱਲ, ਚੱਲ। ਠੀਕ ਆ। ਹੁਣ ਤੈਨੂੰ ਦੱਸ ਦੇਣੇ ਵੀ ਤੇਰੇ ਟੋਟਲ ਬੂਟੇ ਕਿੰਨੇ ਲੱਗਣੇ ਆ। ਜਾ ਕਰ ਐਸ਼ ਆਪਣੀ, ਸਾਨੂੰ ਦੇ ਛੁੱਟੀ ਹੁਣ। ਚੱਲੀਏ ਅਸੀਂ ਵੀ, ਬੰਦੇ ਲਾਏ ਵੇ।
ਨਿਸ਼ਾਨੀ ਦੇਖਣੀ, ਗਾਹਾਂ ਆਇਆ। ਉਹ ਗਾਹਾਂ ਅੰਨੇ ਹੋਣੀ।
ਇੱਕ ਦੂਜੇ ਨੂੰ ਨਾ ਕਹੀ ਜਾ ਦੋਵੇਂ ਜਣੇ। ਆਏ। ਚੱਲ।
ਲੈ ਬਈ, ਮਿਣ ਮੁਣ ਕੇ ਜੀ 600 ਬੂਟਾ।
600 ਬੂਟਾ।
ਅੰਦਾਜ਼ਾ ਦੋ ਚਾਰ ਇੱਧਰ ਉੱਧਰ ਹੋ ਜੂ। ਹੈ ਤਾਂ 644 ਬਣਦਾ, ਪਰ ਆ ਤਾਰਾਂ ਦੇ ਵੀ ਕੱਢਣੇ ਪੈਣੇ ਆ, ਤਾਰਾਂ ਨੇ ਖਾਸੀ।
ਵਧੀਆ ਚੱਕ ਕੇ ਲਿਆਉਣੇ 20 ਛਿੱਟੀਆਂ।
ਹਾਂ, 620 ਚੱਕ ਲਿਆਇਓ।
ਹਾਂ, 620 ਚੱਕ ਲਿਆਉਣੇ, ਇੱਕ ਭਰੀ ਫਾਲਤੂ ਚੱਕ ਲਿਆਉਣੀ।
ਹਾਂ।
ਬਾਕੀ ਹੁਣ ਥੋੜਾ ਸਾਰਾ ਮਿਣੋਗਾ ਖੇਤ, ਤੁਸੀਂ ਉਹਨਾਂ 13 ਦੇ ਆਹ ਪੂਰੇ ਕਰਨੇ ਜਿੰਨੇ 12 ਕਰਨਾ। 12 ਫੁੱਟ ਇਹ ਪੂਰਾ ਕਰਨਾ ਤੁਸੀਂ, ਠੀਕ ਹੈ ਨਾ?
ਹਾਂ। ਉਹਤੇ ਬਾਅਦ ਆਪਣਾ ਜਾਓ, ਉਹ ਲਾਈਨ ਤੇ ਸ਼ੁਰੂ ਕਰਿਓ ਉਧਰ ਤੇ, ਠੀਕ ਹੈ?
उधर से करेंगे।
ਐਂ ਤਾਂ ਸਿਆੜ ਵੀ ਸਿੱਧਾ ਹੀ ਹੈ ਸਾਲਾ।
ਫੇਰ ਵੀ ਚੱਲ 19-21 ਦਾ ਫਰਕ ਪੈ ਜੇ ਕਰਦਾ।
ਫਰਕ ਪੈ ਜਾਣਾ।
ਸਿਆੜ ਦਾ।
ਇੱਧਰ ਹੁਣ ਤੁਸੀਂ ਮੇਰੀ ਗੱਲ ਸੁਣਨਾ, ਇੱਥੇ ਛੱਡੀ ਜਾਣੀ ਤੁਸੀਂ ਲਾਈਨ। ਆਹ ਬਾਤ ਮੈਂ ਕਰ ਦੂੰਗਾ, ਮੈਂ ਕੌਣ ਖੜ ਕੇ ਕਢਾਊਂਗਾ।
ਯਾਨੀ ਕਿ ਕਿੱਲਾ ਮੈਂ ਇੱਥੇ ਠੋਕ ਲਊਂਗਾ।
ਹਾਂ।
ਕਿੱਲਾ ਹਾਂ ਸਿਰੇ ਰੱਖਿਓ। ਇਹ ਤੁਸੀਂ ਇੱਥੇ ਸਾਈ, ਇੱਥੇ ਸਾਈ ਐ ਕੱਢ ਲਓ। ਠੀਕ ਹੈ ਨਾ ਯਾਰ?
ਤਾਰਾਂ ਨਾਲੇ ਆਇਓ ਜਾਤਾ, ਤਾਰਾਂ ਵਿੰਗੀਆਂ ਪਾਤੀਆਂ ਜਦ ਇਹਨਾਂ ਨੇ ਮੋਟਰ ਲਵਾਈ। ਇੱਧਰ ਟਰਾਂਸਫਾਰਮ ਪਜਾਤਾ ਹੈ। ਜੇ ਇੱਧਰ ਹੁੰਦਾ ਉਰੇ, ਫੇਰ ਤਾਰਾਂ ਸਿੱਧੀਆਂ ਤੀਆਂ।
ਉਹ ਮੈਂ ਹੈ ਨਹੀਂ ਤਾਂ ਨਹੀਂ, ਮੈਂ ਟਰਾਂਸਫਾਰਮਰ ਉੱਥੇ ਲਾਉਣ ਤਾਂ ਯਾਰ।
ਮੈਂ ਉਹੀ ਕਹਿੰਦਾ।
ਹਰਿਆਣੇ 'ਚ ਤਾਂ। ਨਹੀਂ, ਇੱਥੇ ਸਾਲਾ ਕੁੱਪ ਤਾ।
ਅੱਛਾ।
ਉਹ ਬਿੱਲ ਵਾਲੇ ਇੱਧਰ ਕੱਢ ਗਏ। ਨਹੀਂ, ਯਾਰ ਚ ਲਿਆਉਣ ਦੀ। ਚਲ ਹੁਣ ਵੀ ਠੀਕ ਹੈ, ਕੋਠਾ ਸੀ ਇੱਧਰ ਲਿਆਉਣਾ।
ਹੋਰ ਉਹਦਾ ਕੋਈ ਦਿੱਕਤ ਨਹੀਂ, ਬੂਟਿਆਂ ਨੂੰ ਦਿੱਕਤ ਹੁੰਦੀ ਆ। ਚੱਲ। ਇਹ ਆ ਮੋਟੂ ਬੰਦਾ ਜੀ ਸਾਡਾ, ਇਹ ਜੱਗੇ ਬੌਸ ਤੋਂ ਤਿਆਰ ਕਰਾਇਆ ਵਾ ਸੀ, ਹੈ ਪ੍ਰਧਾਨ?
ਜੱਗੇ ਬੌਸ ਤੇ।
ਇਹ ਦਿਹਾੜੀ ਦੀਆਂ 100 ਭਰੀਆਂ ਘੜ ਦਿੰਦਾ ਮੋਟੂ। ਜ਼ਿਆਦਾ।
150 ਕੁਇੰਟਲ ਗੰਨਾ ਵੱਢ ਦਿੰਦਾ ਇਹ।
ਇਹ ਹੈ ਲੰਬੜਦਾਰ, ਕਿਹੜੇ ਰਿੰਗ ਪਵਾਏ ਵਿੱਚ ਜੱਗੇ ਬੌਸ ਤੋਂ? ਓ ਵਧੀਆ ਕੰਪਨੀ ਦਾ ਰਿੰਗ ਪਵਾਏ ਵੇ ਮਾਮੂ। ਓ ਹੈਂ, ਕਿਹੜੇ ਰਿੰਗ ਪਵਾਏ ਵੇ ਮਾਮੂ ਵਿੱਚ?
इसको मालूम नहीं, कनाडा से मंगाया हुई। हाँ, कनाडा वाला रिंग पाया इसमें।
ਕਿੰਨੀਆਂ ਭਰੀਆਂ ਘੜ ਦਿੰਦਾ ਦਿਹਾੜੀ ਦੀਆਂ?
100 तो काट ही देता है, जोर से मारेगा तो। कभी कभी हो जाता है, रिंग ढीला हो जाता है।
ਨਹੀਂ, 100 ਭਰੀ ਪੱਕੀ ਹੈ ਜੀ ਮੋਟੂ ਦੀ, ਪਰ ਪੈਂਟ ਟਿਕਦੀ ਨਹੀਂ ਲੱਕ ਪਰ। ਮਾੜਾ ਹੋ ਗਿਆ ਹੁਣ, ਪਰ 100 ਭਰੀ ਪੱਕੀ ਆ। ਦੇਖ ਲੈ, ਨੇਰੀ ਠਾਲ ਦਿੰਦਾ 100 ਭਰੀ ਦੀ। ਉਹੀ ਤਾਂ ਕਹਿੰਦਾ ਵੀ ਜੱਗੇ ਬੌਸ ਤੋਂ ਤਿਆਰ ਕਰਾ ਕੇ ਲਿਆਂਦਾ ਵਾ ਇਹ ਵੀ ਮੈਨੂੰ ਲੱਗਦਾ।
चलेगा उस दिन।
ਹੋਲੀ ਵਾਲੇ ਦਿਨ ਫਿਰ ਦੋ ਤਿੰਨ ਦਿਨ ਡਾਊਨ ਰਹਿੰਦੇ ਆ ਇਹ। ਫਿਰ ਰਿੰਗ ਡਾਊਨ ਹੋ ਜਾਂਦੇ ਇਹਨਾਂ ਦੇ। ਮਾਲ ਪਾਣੀ ਖਾ ਕੇ ਜਿਕਣਾ ਨੱਚਦਾ ਤਾਂ ਜੱਵੀ 'ਚ ਖੜਾ।
ਹਾਂ, ਮਾਲ ਪਾਣੀ ਵੀ ਬਹੁਤ ਖਾਂਦੇ ਆ।
दे देता है ना, तो खेत में जाने को दिल नहीं।
ਫੇਰ ਤਾਂ ਪਿਛਲੀ ਵਾਰੀ 50,000 ਰੁਪਏ ਦਾ ਘਾਟਾ ਖਾਧਾ ਇਹਨਾਂ ਨੇ।
आखिरी बार हो जाता है लाख रुपए।
20-25 ਹਜ਼ਾਰ ਦਾ ਸਮਾਨ ਖਾ ਗਏ, 20-25 ਹਜ਼ਾਰ ਦਾ ਗੰਨਾ ਨਹੀਂ ਘੜਿਆ ਦੋ ਤਿੰਨ ਦਿਨ।
बियर ने लिया है तो एक दो पेटी उस ठीका पर से।
ਮਰ ਕੇ ਖੜਦੇ ਆ ਇਹ। ਚੱਲ ਪੁੱਛ ਆ ਜਾ ਉਹਨੂੰ ਕਿਆ ਕਹਿੰਦਾ। ਲਓ ਜੀ, ਲਸਣ ਨੂੰ ਵੀ ਪਾਣੀ ਲਾਤਾ ਐਨ ਫੁੱਲ।
ਬਣਾਤਾ ਬੈੱਡਾਂ ਪਰ ਤਾਂ ਨਹੀਂ ਚੜਿਆ ਹਲੇ। ਚਲੋ ਆਏ ਆ ਵੀ ਇਹ ਭਰ ਕੇ ਖੜ ਗਏ ਬੈੱਡ, ਸਲਾਬ ਤਾਂ ਜਾਊਗੀ ਉਹ। ਪਰਾਲੀ ਦਾ ਬਹੁਤ ਨਜ਼ਾਰਾ ਆਈ, ਮੈਂ ਦੇਖਿਆ ਗਿੱਲ ਨਹੀਂ ਛੱਡਦਾ ਹੈਗਾ। ਹਲੇ ਵੀ ਮੈਂ ਦੇਖਿਆ ਪੱਟ ਕੇ ਜੜਾਂ ਚੋਂ ਗਿੱਲ ਆ ਪਰਾਲੀ ਕਰਕੇ। ਗਰਮੀਆਂ 'ਚ ਪਰਾਲੀ ਦੀ ਮੌਜ ਆ। ਹੁਣ ਆਏ ਆ ਵੀ ਪਾਣੀ ਇੱਕ ਵਾਰੀ ਲੱਗਿਆ ਵਾ, ਗੰਨਾ ਪਿਆ ਵਿੱਚ ਸੁੱਕੀ ਜਾਵੇ, ਪਰ ਲਸਣ ਵਿੱਚ 10 ਦਿਨ ਗਿੱਲ ਰਹੂ। ਬਾਕੀ ਹੁਣ ਉੱਪਰ ਥੋੜਾ ਜਿਹਾ ਪੀਲਾ ਜਿਹਾ ਹੋ ਰਿਹਾ ਪੱਤੇ। ਕਰਦੇ ਆ ਇਹਨੂੰ ਸਪਰੇਅ ਕਰਨੀ ਦੀ ਪਾਣੀ ਤੇ ਪਹਿਲਾਂ, ਪਰ ਟਾਈਮ ਹੀ ਨਹੀਂ ਲੱਗਿਆ ਅੱਜ। ਉਧਰੇ ਵਾਹ ਬਈਆ ਕਰੀ ਕੇ ਖੇਤ ਦਾ, ਤਾਂ ਫਿਰ ਹੁਣ ਮੈਂ ਤੂੰ ਪਾਣੀ ਲਾਇਆ ਤੇ ਬੱਤ ਆ ਜਾਣਾ 2 ਦਿਨ ਚ। ਹੁਣ 2 ਦਿਨ ਤੱਕ ਸਪਰੇਅ ਕਰਾਂਗੇ ਫਿਰ, ਜਦ ਬੱਤ ਜਾ ਗਿਆ। ਹੈ ਤਾਂ ਵਧੀਆ, ਬਾਕੀ ਦੇਖਦੇ ਆ ਐਤਕੀ ਰੱਬ ਦੀ ਕਿਰਪਾ ਕਿ ਪਿਛਲੀ ਵਾਰ ਤਾਂ ਪਿਆਜ਼ ਨੇ ਬਹੁਤ ਰਗੜੇ ਆ, ਇਸ ਵਾਰ ਦੇਖਦੇ ਆ ਲਸਣ ਕਿਆ ਕਹਿੰਦਾ ਵੀ ਆਉਂਦਾ ਲੋਟ ਕਿ ਨਹੀਂ। ਹਾਲ ਦੀ ਤੱਕ ਘੜੀ ਤੱਕ ਤਾਂ ਲੋਟ ਆ, ਗਾਹਾਂ ਨਹੀਂ ਪਤਾ ਹੁਣ। ਲੈ ਵੀ ਭਲਵਾਨ, ਕਾਹਦੀ ਲੱਗਿਆ ਵਾ ਸਪਰੇਅ ਕਰਨ?
ਦੱਸਣਾ ਥੋੜੀ ਆ।
ਆ ਦੇਖ ਲੈ, ਭੋਲੂ ਦਾ ਦੱਸੂਗਾ ਹੀ ਫਿਰ। ਉਹ ਆ ਦੇਖ ਲੈ, ਦੱਸ ਗਿਆ।
ਨਾ।
ਫੌਲੀ ਕਿਉਰ ਕਹਿੰਦਾ, ਉਹ ਵੀ ਹੋਰ ਹੈ ਕਾਪੀ ਉਹਦੀ, ਸੈਕੰਡ ਕਾਪੀ, ਫਸਟ ਕਾਪੀ। ਚੱਲ।
ਉਹ ਭਈਏ ਸਾਲੇ ਕਹਿੰਦੇ 3 ਦਿਨ ਨੂੰ।
ਕਿਆ?
ਸਪਰੇਅ ਨੂੰ ਕਹਿੰਦੇ ਤਾਂ ਦੂਏ ਫਿਰਦੇ ਹੁੰਦੇ ਜਿਹੜੇ।
ਹਾਂ।
ਕਹਿੰਦੇ 3-4 ਦਿਨ ਤੱਕ ਆਉਂਗੇ।
ਅੱਛਾ, ਅੱਛਾ।
ਮੈਂ ਬਾਬੇ ਤੋਂ ਜਾਨੂੰ ਸਾਲੀ ਉਹਦੇ ਕਣਕ ਪੱਕ ਜਾਣੀ ਜਾਂਦੀ ਸੀ ਹੁਣ।
ਨਾ, ਕੁਛ ਨਹੀਂ ਲੱਗਦਾ ਐ ਤਾਂ ਕਾਨੇ ਨੂੰ ਜਾਂ ਲੱਗ ਗਿਆ। ਮੈਂ ਵੀ ਦੇਖਦਾ ਦੋ ਪੰਪ ਲਾਉਣੇ ਆ ਉਹਦੇ ਪਰ।
ਨਾਲੇ ਹਵਾ ਨਹੀਂ ਚੱਲਦੀ ਅੱਜ, ਘੱਟ ਆ।
ਲਿਆਉਂਦਾ ਦਵਾਈ ਮੈਂ ਟਰੈਕਟਰ ਖੜਾ ਕੇ ਘਰਾਂ, ਫੇਰ ਲਿਆ ਕੇ ਦੋ ਪੰਪ ਲਾਉਂਦਾ ਉਹਦੇ ਪਰ। ਤੇਰੇ ਉਹਦੇ
ਝੱਟ ਪੱਟ ਦੇ।
ਝਟਪਟ ਔਖੀ ਵੱਜਣੀ ਸਾਲੀ।
ਕਾਹਦੇ?
ਗੰਨੇ ਪੇ ਗਰ ਜਾਣੀ, ਗੰਨੇ ਪੇ ਗਰ ਜਾਣੀ।
ਛੋਟੀ ਨਿਊਜ਼ਲ ਪਾ ਲਾ।
240 ਕਰ ਦਿੰਦਾ। ਚੌੜਾ ਪੱਤਾ ਹੀ ਉਹਨੂੰ ਜਦੇ ਮਾਰ ਦੇਣਾ।
ਉਹ ਪਿੱਠਾ ਕਰ ਦਿੰਦਾ।
ਚੱਲ ਜਾਂਦਾ, ਮੈਂ ਵੀ ਲੈ ਕੇ ਆਉਂਦਾ, ਲਿਆ ਕੇ ਲਾਉਂਦਾ ਦੋ ਪੰਪ। ਪਾਣੀ ਚੱਲਦਾ ਲਾਤਾ ਅੱਜ ਤਾਂ, ਲਸਣ ਨੂੰ ਵੀ ਲਾਤਾ। ਆ ਬੈੱਡਾਂ 'ਤੇ ਨਹੀਂ ਚੜਿਆ।
ਪਾਣੀ ਊਂ ਲਾਉਣਾ ਤਾਂ ਪੈਣਾ ਹੀ ਆ ਹੁਣ ਸਭ ਕਾਸੇ ਨੂੰ, ਕਣਕ
ਲਸਣ ਪਰ ਉੱਕਣਾ ਚੜਿਆ ਨਹੀਂ ਬੈੱਡਾਂ ਪਰ ਯਾਰ। ਚੱਲ ਸਲਾਬ ਚੜ ਜਾਣੀ ਹੌਲੀ ਹੌਲੀ।
ਸਲਾਬ ਜੀ ਚਾਹੀਦੀ ਹੁੰਦੀ ਆ ਅਸਲ।
ਨਹੀਂ ਤਾਂ ਮੈਂ ਜ਼ਿਆਦਾ ਵੀ ਭਰ ਦੇਣਾ ਤਾ। ਉਹ ਲਾ ਕੇ ਉਹਨਾਂ ਨੇ ਖੇਤ ਵਾਹਤਾ। ਮੈਨੂੰ ਐਂ ਤਾਂ ਵੀ ਚੱਲ ਗੰਨਾ ਹੀ ਰੱਖਣਾ ਉਹਨਾਂ ਨੇ।
ਹਾਂ।
ਜੇ ਭਰ ਵੀ ਜਾਂਦਾ ਮੈਂ ਗੰਨੇ 'ਚ ਚਲੇ ਜਾਣਾ ਤਾਂ ਉਹ ਕਹਿੰਦੇ ਅਸੀਂ ਮੱਕੀ ਬੀਜਣੀ ਆ। ਮੈਂ ਕਿਹਾ ਚੱਲ ਫਿਰ ਤਾਂ ਇਹਦੇ ਕਰਕੇ ਮੈਂ ਸਾਫ ਦਾ ਹੀ ਲਾਇਆ। ਹੁਣ ਡੌਲ ਲਾਉਂਗਾ ਚੰਗੀ ਤਰ੍ਹਾਂ। ਪਹਿਲਾਂ ਚੂਹਿਆਂ ਨੇ ਖੜਾਈ ਪਈ ਆ ਸਾਰੀ ਉਹ।
ਐਂ ਤਾਂ ਛਿੜਕਾ ਜਿਹਾ ਵੀ ਹੋ ਗਿਆ ਤਾਂ।
ਛਿੜਕੇ ਜੇ ਨੇ ਤਾਂ ਕੁਝ ਨਹੀਂ ਕਰਿਆ ਮਿੱਠੂ।
ਚੱਲ ਜਾਣੀ ਕਿ ਲਸਣ ਪਿਆਜ਼ ਨੂੰ ਘੱਟੇ ਪਾਣੀ ਚਾਹੀਦਾ।
ਨਾ, ਪਰਾਲੀ ਦਾ ਬਹੁਤ ਫਰਕ ਆ।
ਜੜ ਵਿੱਚ ਨਾ ਪੋਲਾ ਪਿਆ।
ਉਹਦੇ ਰੇਹ ਵਾਲਾ ਕੰਮ ਕਰਦੀ ਆ।
ਪੋਲਾ ਪਿਆ ਜੜ 'ਚ ਪਰਾਲੀ ਕਰਕੇ।
ਉਹੀ ਰੇਹ ਵਾਲਾ ਕੰਮ ਕਰਦੀ ਆ। ਪੋਲਾ ਹੀ ਰਹਿਣਾ ਚਾਹੀਦਾ, ਤਾਂ ਹੀ ਫੁੱਲੂਗਾ ਉਹ।
ਪੋਲਾ ਪਿਆ, ਨਰਮ ਪਿਆ, ਨਾਲੇ ਸਲਾਬ ਹੈਗੀ ਆ। ਹੁਣ ਜੇ ਮਾੜੀ ਜਿਹੀ ਸਲਾਬ ਚੜ੍ਹ ਗਈ, ਜਾਣੀ ਥੋੜੋ ਛੇਤੀ ਜੜ ਚੋਂ ਪਰਾਲੀ ਕਰਕੇ।
ਉਹ ਮੇਰੀ ਕਣਕ ਭਰਤੀ ਉਦੋਂ।
ਕਿਹਨੇ?
ਤੈਂ।
ਮੈਂ ਕਿੱਥੇ ਭਰੀ?
ਉਹ ਹੇਠ ਲੱਗਿਆ ਤਾ।
ਹਾਂ।
ਮੈਂ ਉੱਥੇ ਦੇਖ, ਮੈਂ ਸਾਲਾ ਪੈਪ ਵੀ ਲੀਕ ਹੋਣ ਲੱਗ ਗਿਆ, ਜਦ ਦੇਖਿਆ ਸਾਲਾ ਹੇਠ ਪਾਣੀ ਆਇਆ।
ਦੱਲੀ ਕਿ ਨਹੀਂ ਤੇ ਆਇਆ ਹੋਣਾ।
ਫੇਰ ਇੱਧਰ ਤੇ ਆਇਆ ਵਾ।
ਚੱਲ।
ਆਹੋ, ਮੈਂ ਦੇਖਾਂ, ਮੈਂ ਸਾਲਾ ਹੁਣ ਮੋਟਰ
ਫੇਰ ਹੁਣ ਬਦਲਾ ਲੈ ਲਈ, ਉਧਰ ਤੇ ਇੱਧਰ ਨੂੰ ਭਰਦੀ।
ਨਹੀਂ, ਮੈਂ ਹੁਣ ਮੋਟਰ ਚਲਾਈ ਸਾਲੀ, ਪੈਪ ਦਾ ਪਾਣੀ ਇੰਨਾ। ਫੇਰ ਮੈਂ ਇੱਧਰ ਤੇਰੇ ਕੰਨੀ ਆਇਆ, ਜਦ ਦੇਖਾਂ ਮੈਂ ਕਣਕ ਭਰੀ, ਮੈਂ ਹੁਣ ਮੈਂ ਇਹਦਾ ਆਇਆ ਵਾ।
ਉਦੋਂ ਤਰਨਵੀਰ ਸਿੰਘ ਦੀ ਡਿਊਟੀ ਤੀ। ਬਰਸੀਨ ਭਰਿਆ ਖਬਰੇ ਨਹੀਂ, ਕਹਿੰਦਾ ਨਹੀਂ ਤਾਂ ਅੱਧ ਵਿਚਾਲੇ ਛੱਡਤਾ।
ਨਹੀਂ, ਨਹੀਂ ਭਰਿਆ ਵਾ ਤੇਰਾ।
ਭਰਿਆ ਵਾ ਨਹੀਂ? ਚੱਲ ਜਿੱਦਣ ਤੂੰ ਕੱਲ ਨੂੰ ਲਾਉਂਗਾ, ਫੇਰ ਭਰੂੰਗਾ ਬਰਸੀਨ ਨੂੰ ਉੱਥੇ।
ਆਲੂ ਭਰ ਜਾਣਾ। ਉਹ ਉਹੀ ਮੂੰਹ ਨਾਲ ਭਰ ਜਾਣਾ।
ਹਾਂ, ਉਹੀ ਮੂੰਹ ਨਾਲ ਭਰੂੰਗਾ। ਨਾਲੇ ਉਹਦੀ ਡਿਊਟੀ ਲਾਈ ਤੀ। ਚੱਲ ਚੱਲ ਦੇਖਦਾ ਮੈਂ ਵੀ ਕਰਾਂ ਜਾ ਕੇ, ਜੇ ਟਾਈਮ ਲੱਗ ਗਿਆ ਯਾਰ। ਲੈ ਬਾਈ, ਉਹ ਕਰੀਆਂ ਕੋ ਭਰੀਆਂ ਕਿ ਨਹੀਂ? ਭਰੀ ਕਰੀ ਕੋਈ ਕਿ ਨਹੀਂ? ਕਿੰਨੀਆਂ ਘੜਤੀਆਂ?
50 तो हो गया।
ਹਾਂ।
50 तो बढ़े जा रहा है।
ਅੱਛਾ। ਚੱਲ। ਕਿੰਨੀਆਂ ਕਰਨੀਆਂ?
ਹੁਣ तो कहते 80 ਪਰੇ ਕਰ लेता।
80? 70 ਕਰ ਲੋ। ਫਿਰ ਤਾਂ ਹੁਣ ਕੱਲ੍ਹ ਨੂੰ ਢੋਉਂਗੇ। ਹੈਂ? ਫਿਰ ਮੈਂ ਜਾਇਆ ਮੈਂ ਰੋਪੜ। ਬਸ ਠੀਕ ਹੈ। ਹੈਂ? ਬੱਲਬ। ਬਲਦਾ ਤਾਂ ਹੈਗਾ ਅੰਦਰ। 2000 ਰੁਪਏ ਦਾ। ਜੋ ਲਾਈ ਵੀ ਉੱਥੇ ਬਾੜੇ 'ਚ। ਚੱਲ ਕੋਈ ਨਹੀਂ, ਚਲੋ ਘੜੋ। ਬਸ ਫਿਰ ਬਹੁਤਾ ਨਾ ਵੱਢੀਂ, ਕਿੰਨੀਆਂ ਜੇ 50 ਤਾਂ ਹੋ ਗਈਆਂ, ਵੱਢ ਲਓ ਆਪਣਾ ਸਾਫ ਜੇ ਤਾਂ ਠੀਕ ਆ। ਬਸ ਤੂੰ ਦੇਖ ਲੈ ਬਸ, ਨਹੀਂ ਆ ਖੜਾ ਖੜਾ ਵੱਢ ਲੈ ਇੱਧਰ ਵਧੀਆ ਜਾ। ਓਹੋ। ਹਾਂ। ਵੱਢ ਲਾ, ਵੱਢ ਲਾ, ਜਿਹੜਾ ਮਰਜ਼ੀ ਵੱਢ ਲਾ। ਚੱਲ। ਹੁਣ ਤਾਂ ਆਪਣਾ ਨਵਾਂ ਲਈਂ। ਇਹ ਬੰਦਿਆਂ ਦੀ ਇੱਕ ਸਿਫਤ ਆ, ਉਹੀ ਗੱਲ ਹੋ ਗਈ ਜਿਕਣਾ ਕੱਲ ਬਾਪੂ ਕਹਿੰਦਾ, ਚਾਹੇ ਠੇਕਾ ਚਾਹੇ ਦਿਹਾੜੀ, ਤੁਹਾਡੀ ਤਾਂ ਇੱਕੋ ਚਾਲ ਆ ਹਾਥੀ ਵਾਲੀ ਹੈ। ਅੱਜ ਠੇਕੇ ਪਰ ਆ। ਉਹ ਕੱਲ ਦੂਏ ਬੰਦਿਆਂ ਨੇ ਦੇਖ ਲਾ, ਪੰਜ ਜਣੇ ਤੇ ਸ਼ਾਮ ਨੂੰ 6 ਵਿੱਘੇ ਬੀਜ ਗਏ। ਹਾਂ, ਹਨੇਰੇ ਹੋਏ ਬੀਜ ਗਏ ਉਹ। ਤੁਸੀਂ ਉਦੋਂ ਕੀ ਕਰਨ ਗਏ ਤੇ ਠੇਕੇ ਪਰ ਗਏ ਹੋਣੇ, ਹਾਏ।
ਫੇਰ ਵੀ ਸ਼ਾਮ ਤੱਕ ਗੇੜ ਚ ਕਰਤਾ ਤਾ, ਵਿੱਘਾ ਖੰਡ ਰਹਿ ਗਿਆ ਤਾ, ਦੇਖ ਲਾ। ਚਾ ਕਿੱਲਾ ਲਾ ਲਾ, ਜੇ ਕਿੱਲਾ ਹੁੰਦਾ ਉਹਨਾਂ ਨੇ ਆਰਾਮਦਾਰੀ ਕਾ ਬੀਜਤਾ ਤਾ, ਉਹ ਤਾਂ 6 ਵਿੱਘੇ ਕਰਕੇ ਪੰਗਾ ਪੈ ਗਿਆ ਉਹਨਾਂ ਨੂੰ। ਗੰਨਾ ਬੀਜ ਕੇ ਤਾਂ ਬਹੁਤ ਖੁਸ਼ ਆ ਉਹ। ਕਹਿੰਦੇ ਕਿ ਸਾਨੂੰ ਪਰਚੀ ਘਾਲਣੇ ਨਾਲੋਂ ਵੱਧ ਪੈਸੇ ਬਣਦੇ ਗੰਨੇ 'ਚ। ਹੱਥ ਬਹੁਤ ਤੇਜ਼ ਆ ਨਾ ਉਹਨਾਂ ਦੇ। ਜਾਂ ਕੰਮੇ ਸਾਰੀ ਦਿਹਾੜੀ ਉਹਨਾਂ ਦਾ ਗੰਨੇ ਦਾ, ਸਾਰੇ ਸਿਆਲ ਗੰਨੇ ਦਾ। ਇੱਕ ਸਾਲ ਤੁਸੀਂ ਵੀ ਤਾਂ ਘੜੀਆਂ ਦੀਆਂ ਪੰਜ ਚਾਰ ਪਰਚੀਆਂ ਨਤੀਏ ਆਨੇ ਲੰਬੜਦਾਰ ਤਾਂ ਜਦ। ਚਲੋ ਕੋਈ ਨਹੀਂ, ਬੰਦੇ ਵੀ ਸਿਆਣੇ ਹੋ ਗਏ ਹੁਣ। ਠੀਕ ਆ ਬਾਕੀ। ਚਲੋ ਸਰ ਜਾਣਾ ਜੀ ਜਿਹੜਾ ਹੈਗਾ ਔਖਾ ਸੌਖਾ, ਆਏ ਵੀ ਪਿਆਰ ਗੈਲ ਵੀ ਬੀਜ ਦੇਣਾ ਇਹਨਾਂ ਨੇ ਹੌਲੀ ਹੌਲੀ। ਸੋਹਣੀਆਂ ਭਰੀਆਂ ਫੇਰ ਵੀ, ਇੰਨੀਆਂ ਮਾੜੀਆਂ ਨਹੀਂ ਹੈਗੀਆਂ, ਠੀਕ ਆ। ਇੱਧਰ ਮਸਰੀ ਦੇ ਔਖਾ ਹੋਇਆ ਪਿਆ ਨੇ, ਸੋਹਣਾ ਫਾਹਾ ਲੱਤਾ ਥਾ ਮਸਰੀ ਦਾ, ਅੱਗੇ ਨਹੀਂ ਨਿਕਲਣਾ ਜੀ ਇਹਦਾ ਫਾਹਾ। ਉਹ ਤਾਂ ਉਦੋਂ ਗੰਨਾ ਗੁੱਡ ਹੋ ਗਿਆ, ਜਿਹਦੇ ਕਰਕੇ ਬਚਾਓ ਹੋ ਗਿਆ। ਗੰਨਾ ਬਹੁਤ ਵਧੀਆ ਖੜਾ। ਤਾਂ ਡੌਲਾਂ ਡੌਲਾਂ ਪਰੇ ਸਪਰੇਅ ਵੱਜੀ ਨਹੀਂ ਬਿਮਾਰ ਹੋਣੇ ਕਰਕੇ। ਹੁਣ ਮੈਂ ਪਿੰਡ ਵਾਲਿਆਂ ਨੂੰ ਕਿਹਾ ਤਾਂ ਵੀ ਵੱਢ ਲਓ, ਕੱਖਾਂ ਵਾਲਿਆਂ ਨੂੰ, ਉਹਨਾਂ ਨੇ ਇਹ ਵੱਢਣਾ ਸ਼ੁਰੂ ਕਰਿਆ। ਆਹਾ ਚੱਲ ਜੇ ਐਂ ਵੱਢ ਹੋ ਗਿਆ, ਫਿਰ ਇਹਦੇ 'ਤੇ ਹੁਣ ਸਪਰੇਅ ਵੱਜੂਗੀ ਸੌਖੀ। ਮੈਂ ਕਿਹਾ ਇੰਨਾ ਕੁ ਤਾਂ ਵੱਢ ਲਿਆ, ਆ ਰਹਿ ਗਿਆ, ਉਹਨਾਂ ਨੂੰ ਕਹਿਣਾ ਇਹ ਵੀ ਵੱਢ ਦੋ। ਚੱਲ ਪਰਸੋਂ ਨੂੰ ਫਿਰ ਸਪਰੇਅ ਮਾਰ ਕੇ ਇਹਨੂੰ ਪਾਣੀ ਲਾਵਾਂਗੇ। ਜਰਮੀਨੇਸ਼ਨ ਵਧੀਆ ਆਊ ਗੰਨੇ ਦੀ ਕੱਤਕੀ ਦੀ। ਇਹ ਕੱਖ ਨਹੀਂ ਵਾਲੇ ਝਾਲੇ ਬਸ। ਜੇ ਪਹਿਲਾਂ ਸਪਰੇਅ ਮਾਰ ਦਿੰਦਾ ਜਾਂ ਪਹਿਲਾਂ ਮਾਰੀ ਤੀ ਮਸਰੀ ਨੂੰ, ਜਦੇ ਮਸਰੀ ਦਾ ਕੰਮ ਖਤਮ ਕਰ ਦਿੰਦਾ, ਵਧੀਆ ਰਹਿਣਾ ਤਾ। ਆ ਪੰਗਾ ਨਹੀਂ ਤਾਂ ਪੈਣਾ ਥਾ। ਗੜਾਈ ਦਾ ਪੰਗਾ ਪੈ ਗਿਆ, ਮਸਰੀ ਵੀ ਨਹੀਂ ਹੋਈ ਨਹੀਂ, ਗੜਾਈ ਦੀ ਵੀ ਲੋੜ ਨਹੀਂ ਤੀ ਪੈਣੀ ਜਿਹੜੀ ਕਰਾਈ ਆ ਉਦਣ, ਕਿਉਂਕਿ ਸਾਰਾ ਕੰਮ ਲੋਟ ਆ ਜਾਣਾ ਤਾ ਸਪਰੇਅ ਗੈਲ। ਚਲੋ, ਜਿਹੜਾ ਦਾਣਾ ਪਾਣੀ ਹੈਗਾ, ਲਾ ਇਹ ਵੀ ਜਰਮੀਨੇਸ਼ਨ ਵੀ ਠੀਕ ਆ, ਨਹੀਂ ਤਾਂ ਕਈ ਵਾਰੀ ਜਰਮੀਨੇਸ਼ਨ ਦਾ ਹੀ ਪੰਗਾ ਪੈ ਜਾਂਦਾ। ਹੁਣ ਠੀਕ ਆ, ਹੁਣ ਕੱਲ ਪਰਸੋਂ ਨੂੰ ਉਧਰ ਗੰਨਾ ਬੀਜ ਕੇ ਫਿਰ ਇਹਦੇ ਪਰੇ ਆ, ਇਹਦਾ ਨਿਬੇੜ ਦੇਣਾ। ਲਸਣ ਪਰ ਸਪਰੇਅ ਕਰਨੀ ਸੀ, ਇਹਦੇ ਪਰ ਕੱਖ ਦੀ ਸਪਰੇਅ ਕਰਦੇ ਆ ਹੁਣ। ਚਲੋ ਦੇਖਦੇ ਜੀ, ਰੋਪੜ ਜਾ ਕੇ ਆਉਣਾ ਤਾਂ ਮਾੜਾ ਜਿਹਾ ਮਾਰਿਆ ਹੀ ਗੇੜਾ।